ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ ਮਹਾਰਾਜ ਸਮਝਾਉਂਦੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕਸਲਾਤ, ਹਾਥ ਦੀਪਕ ਕੋਹੇ ਬੜੇ। ਕਬੀਰ ਸਾਹਿਬ ਜੀ ਸਮਝਾਉਂਦੇ ਨੇ ਕਿ ਜਿਹੜਾ ਸਾਡਾ ਮਨ ਹੈ ਇਹ ਜਾਣਦਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਹੁਣ ਆਪਾਂ ਸਾਰੇ ਜਾਣੇ ਗੁਰਮੁਖ ਪਿਆਰਿਓ ਬੈਠੇ ਆ, ਸਾਨੂੰ ਸਾਰੇ ਜਾਣਿਆਂ ਨੂੰ ਪਤਾ ਹੁੰਦਾ ਹੈ ਵੀ ਆਹ ਕਰਮ ਜਿਹੜਾ ਹੈ ਮਾੜਾ ਆ, ਆਹ ਚੰਗਾ ਹੈ, ਸਾਨੂੰ ਪਤਾ ਹੈ। ਭਾਵੇਂ ਅਸੀਂ ਮੁਖ ਤੋਂ ਬੋਲੀਏ ਚਾਹੇ ਨਾ ਬੋਲੀਏ, ਹੱਥਾਂ ਪੈਰਾਂ ਦੇ ਨਾਲ ਕੀਤਾ ਹੋਇਆ ਕਰਮ ਕਾਨੂੰਨ ਦੀ ਪਕੜ ਵਿੱਚ ਆਉਂਦਾ ਹੈ, ਦਿਲ ਦੇ ਉੱਤੋਂ ਕੀਤਾ ਹੋਇਆ ਕਰਮ ਰੱਬ ਦੀ ਪਕੜ ਵਿੱਚ ਆਉਂਦਾ ਹੈ। ਕਿਉਂਕਿ ਬਾਣੀ ਗੁਰੂ ਵਿੱਚ ਮਹਾਰਾਜ ਸਮਝਾਉਂਦੇ, ਘਟ ਘਟ ਮੇ ਹਰ ਜੂ ਬਸੇ, ਸੰਤਨ ਕਹਿਓ ਪੁਕਾਰ। ਹੁਣ ਸਾਨੂੰ ਸਾਰਿਆਂ ਨੂੰ ਪਤਾ ਆ ਵੀ ਕਿਹੜਾ ਕੰਮ ਸਹੀ ਹੈ, ਕਿਹੜਾ ਗੱਲ ਹੈ, ਗਲਤ ਹੈ। ਕਬੀਰ ਮਨ ਜਾਣਤ ਸਭ ਬਾਤ, ਕਹਿੰਦੇ ਸਭ ਕੁਝ ਪਤਾ ਹੈ ਇਹਨੂੰ, ਚੰਗੇ ਦਾ ਵੀ ਪਤਾ, ਮਾੜੇ ਦਾ ਵੀ ਪਤਾ, ਪਰ ਜਾਣਤ ਹੀ ਔਗਣ ਕਰੇ, ਕਹਿੰਦੇ ਜਾਣ ਕੇ ਔਗਣ ਕਰਦਾ ਹੈ। ਹੁਣ ਮਨ ਨੂੰ ਪਤਾ ਹੈ ਵੀ ਦਾਰੂ ਪੀਣੀ ਮਾੜੀ ਹੈ, ਰਾਤ ਨੂੰ ਪੀਂਦਾ ਸਵੇਰ ਨੂੰ ਪਛਤਾਉਂਦਾ ਹੈ। ਮਨ ਨੂੰ ਪਤਾ ਹੈ ਚੁਗਲੀ ਕਰਨੀ ਮਾੜੀ ਹੈ, ਪਰ ਇਹ ਫੇਰ ਕਰਦਾ ਹੈ, ਮਨ ਨੂੰ ਪਤਾ ਹੈ। ਸੰਸਾਰ ਦੇ ਵਿੱਚ ਅਸੀਂ ਕਿਸੇ ਦਾ ਬੁਰਾ ਵੀ ਕਰ ਦਈਏ, ਮੰਨ ਲਓ ਅਸੀਂ ਬੁਰਾ ਕਰ ਦਿੱਤਾ, ਸਾਡੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਤੂੰ ਠੀਕ ਨਹੀਂ ਕੀਤਾ, ਭਾਵੇਂ ਮੁੱਖ ਮਨੁੱਖ ਆਪਣੇ ਮੁੱਖ ਤੇ ਮੰਨੀਏ ਚਾਹੇ ਨਾ ਮੰਨੀਏ, ਪਰ ਅੰਦਰੋਂ ਆਵਾਜ਼ ਆਉਂਦੀ ਹੈ। ਉਹ ਕੌਣ ਬੋਲਦਾ ਹੈ? ਅੰਦਰ ਸਾਡੇ ਜੋ ਆਤਮਾ ਹੈ ਉਹ ਸਾਨੂੰ ਆਵਾਜ਼ ਦੇ ਰਹੀ ਹੈ, ਮਾਲਕ ਦੀ ਅੰਸ਼। ਆਤਮਾ ਸੋ ਪਰਮਾਤਮਾ, ਉਹ ਮਾਲਕ ਦੀ ਆਵਾਜ਼ ਹੈ, ਉਹਨੂੰ ਹੁਕਮ ਕਿਹਾ ਹੈ। ਸੰਸਾਰ ਦੇ ਵਿੱਚ ਆਪਾਂ ਕੋਈ ਵੀ ਕਰਮ ਕਰਦੇ ਹਾਂ, ਉਹ ਸਾਨੂੰ ਪਤਾ ਹੁੰਦਾ ਆ, ਭਾਵੇਂ ਅਸੀਂ ਮੁਖ ਤੋਂ ਬੋਲੀਏ ਚਾਹੇ ਨਾ, ਮੁਖ ਤੋਂ ਅਸੀਂ ਹਰ ਇੱਕ ਨੂੰ ਹਾਂਜੀ ਹਾਂਜੀ ਕਰੀਏ, ਅੰਦਰੋਂ ਅਸੀਂ ਭਾਵੇਂ ਕਿਸੇ ਦਾ ਨਫ਼ਰਤ ਕਰੀਏ, ਪਤਾ ਮਾਲਕ ਨੂੰ, ਮਾਲਕ ਅੰਦਰ ਬੈਠਾ ਹੈ। ਹੁਣ ਮਹਾਰਾਜ ਸਮਝਾਉਂਦੇ, ਕਬੀਰ ਮਨ ਜਾਣਤ ਸਭ ਬਾਤ, ਕਹਿੰਦੇ ਇਹਨੂੰ ਸਾਰਾ ਪਤਾ ਹੈ, ਸਭ ਪਤਾ ਹੈ, ਬੁਰਾ ਕਰਦਾ ਉਹ ਵੀ ਪਤਾ ਹੈ, ਚੰਗਾ ਕਰਦਾ ਉਹ ਵੀ ਪਤਾ ਹੈ, ਪਰ ਇਹ ਗੱਲ ਮੰਨਦਾ ਨਹੀਂ, ਕਿਉਂਕਿ ਇੱਕ ਪਾਸੇ ਕੀ ਹੈ ਆਤਮਾ, ਇੱਕ ਪਾਸੇ ਕੀ ਹੈ ਪੰਜ ਦੂਤ, ਸੈਂਟਰ 'ਚ ਮਨ ਹੈ। ਹੁਣ ਜਦੋਂ ਸਾਨੂੰ ਪਤਾ ਹੈ, ਮੰਨ ਲਓ ਵੀ ਸਾਨੂੰ ਪਤਾ ਹੈ ਚੋਰੀ ਕਰਨੀ ਮਾੜੀ ਹੈ, ਜਦੋਂ ਆਪਾਂ ਚੋਰੀ ਕਰਨ ਜਾਂਦੇ ਹਾਂ, ਕਿਸੇ ਦੀ ਚੋਰੀ ਵੀ ਕਰਾਂਗੇ, ਅੰਦਰੋਂ ਆਵਾਜ਼ ਆਉਂਦੀ ਹੈ ਵੀ ਨਾ ਕਰੇ ਠੀਕ ਨਹੀਂ, ਚੋਰ ਦੇ ਅੰਦਰੋਂ ਵੀ ਆਵਾਜ਼ ਆਉਂਦੀ ਹੈ, ਪਰ ਇਹ ਪੰਜ ਦੂਤ ਕਹਿੰਦੇ ਕਹਿੰਦੇ ਕਰਦੇ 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 ਕੋਈ ਗੱਲ ਨਹੀਂ। ਇਹ ਮਨ ਕਮਜ਼ੋਰ ਹੋਣ ਕਰਕੇ, ਇਹ ਮਨ ਜਿਹੜਾ ਹੈ ਇਹਦਾ ਨਾ ਬਲ ਹੋਣ ਕਰਕੇ ਬੰਦਗੀ ਦਾ, ਤੇ ਇਹ ਪੰਜਾਂ ਮਗਰ ਲੱਗ ਜਾਂਦਾ ਹੈ।
ਸਭ ਕੁਝ ਆਪਾਂ ਜਾਣਦੇ ਹਾਂ। ਹੁਣ ਆਪਾਂ ਗੁਰੂ ਘਰ ਬੈਠੇ ਹਾਂ, ਸਾਨੂੰ ਪਤਾ ਹੈ ਇੱਥੇ ਸੰਗਤ ਦੇ ਵਿੱਚ ਸਾਨੂੰ ਕਿੰਨਾ ਲਾਭ ਹੈ, ਗੁਰੂ ਘਰ ਜਾਇਆ ਸਾਨੂੰ ਕਿੰਨਾ ਲਾਭ ਹੈ। ਸਾਨੂੰ ਪਤਾ ਮਾੜੀ ਸੰਗਤ ਦੇ ਵਿੱਚ ਸਾਨੂੰ ਕਿੰਨਾ ਨੁਕਸਾਨ ਹੈ, ਉਹ ਵੀ ਪਤਾ ਹੈ। ਸਾਨੂੰ ਪਤਾ ਨਸ਼ਾ ਕਰਾਂਗੇ, ਕਿਸੇ ਨੂੰ ਕਰਵਾਵਾਂਗੇ, ਕਿੰਨਾ ਨੁਕਸਾਨ ਹੈ, ਇਹ ਵੀ ਸਾਨੂੰ ਪਤਾ ਹੈ। ਪੁੱਛਣ ਦੀ ਤਾਂ ਲੋੜ ਹੀ ਨਹੀਂ, ਤੇਰੇ ਤਾਂ ਅੰਦਰ ਹੀ ਸੈਂਸਰ ਫਿੱਟ ਹੈ। ਮਾਲਕ ਨੇ ਇਸ ਸਰੀਰ ਦੇ ਅੰਦਰ ਇਦਾਂ ਦੇ ਸੈਂਸਰ ਫਿੱਟ ਕੀਤੇ ਹੋਏ ਆ। ਇੱਕ ਪਾਸੇ ਆਪਾਂ ਰੋਟੀ ਖਾਂਦੇ ਆ, ਉਹਦੇ ਵਿੱਚੋਂ ਦੇਖ ਲਓ ਮਾਸ ਬਣਦਾ, ਉਹਦੇ ਵਿੱਚੋਂ ਹੀ ਹੱਡੀਆਂ, ਉਹਦੇ ਵਿੱਚੋਂ ਹੀ ਖੂਨ, ਉਹਦੇ ਵਿੱਚੋਂ ਹੀ ਮਿੰਜ, ਸਾਰੇ ਤੱਤ ਅੰਦਰ ਹੀ ਪੂਰੇ ਹੋ ਰਹੇ ਆ। ਤੁਸੀਂ ਦੇਖੋ ਸਰੀਰ ਤੇ ਕੋਈ ਸੱਟ ਲੱਗ ਜਾਵੇ, ਤੁਸੀਂ ਦਵਾਈ ਨਾ ਲਓ, ਤੀਜੇ ਦਿਨ ਇਹਨੇ ਆਪਣੀ ਆਪ ਰਿਪੇਅਰ ਆਪ ਹੀ ਕਰ ਲੈਣੀ ਹੈ ਸਰੀਰ ਨੇ। ਪੰਜਾਂ ਤੱਤਾਂ ਦਾ ਪੁਤਲਾ, ਪੰਜੇ ਤੱਤ ਦਾ ਇਹ ਜਿਹੜਾ ਸਰੀਰ ਬਣਿਆ ਹੋਇਆ ਹੈ, ਤੇ ਇਹਦੇ ਵਿੱਚ ਜਿਹੜਾ ਮਨ ਹੈ ਉਹ ਸਭ ਜਾਣਦਾ ਹੈ। ਹੁਣ ਕਈ ਵੇਲੇ ਆਪਾਂ ਕਹਿੰਦੇ ਨੇ ਨਹੀਂ ਜੀ ਇਹਨੂੰ ਪਤਾ ਨਹੀਂ ਸੀ, ਪਤਾ ਹੈ ਸਭ ਨੂੰ। ਇੱਕ ਦਾਰੂ ਪੀਂਦਾ ਹੋਊਗਾ ਨਾ ਮਨੁੱਖ, ਉਹ ਰਾਤ ਨੂੰ ਜਦੋਂ ਸ਼ਾਮਾਂ ਪੈਣਗੀਆਂ ਬੜੀ ਜਲਦੀ ਲਾਲਸਾ ਪੈਦਾ ਹੋ ਗਈ ਕਿਹੜੀ ਘੜੀ ਮਿਲ ਜਾਏ। ਅੰਮ੍ਰਿਤ ਵੇਲੇ ਉਹ ਵੀ ਪਛਤਾਉਂਦਾ, ਐਵੇਂ ਪੀਤੀ, ਹੁਣ ਤੋਂ ਨਹੀਂ ਪੀਣੀ। ਇੱਕ ਚੋਰੀ ਕਰਦਾ ਹੈ, ਉਹ ਕਹਿੰਦਾ ਅੱਜ ਤੋਂ ਲਾਸਟ ਹੈ, ਦੁਬਾਰਾ ਨਹੀਂ ਕਰਨੀ, ਪਰ ਫਿਰ ਮਨ ਪਿੱਛੇ ਲੱਗ ਜਾਂਦਾ, ਮਨ ਕਮਜ਼ੋਰ ਆ, ਤੇ ਮਨ ਨੂੰ ਸਜ਼ਾ ਮਿਲਦੀ ਹੈ, ਤਨ ਨੂੰ ਥੋੜੀ ਸਜ਼ਾ ਮਿਲਦੀ ਹੈ। ਤਨ ਨੇ ਤਾਂ ਜਾਣਾ ਹੀ ਨਹੀਂ ਦਰਗਾਹ ਤੱਕ, ਤਨ ਤਾਂ ਇੱਧਰਲਾ ਹੈ, ਇਹਨੇ ਚਿਖਾ ਤੇ ਚੜ ਜਾਣਾ, ਪਰ ਜਾਣਾ ਮਨ ਨੇ ਆ, ਮਨ ਮਰਦਾ ਨਹੀਂ। ਚਾਰ ਯੁੱਗਾਂ ਤੋਂ ਇਹ ਜਿਹੜਾ ਮਨ ਸਾਡਾ, ਇਹ ਇਹੀ ਮਰਨ ਜੰਮਣ ਤੇ ਆ ਰਿਹਾ ਗੇਟ ਤੇ। ਕਬੀਰ ਸਾਹਿਬ ਜੀ ਸਮਝਾਉਂਦੇ ਨੇ, ਕਹਿੰਦੇ ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਹਿੰਦੇ ਬੜੇ ਘਰ ਇਦਾਂ ਦੇ ਵਸਾਏ ਅਸੀਂ, ਜਿੰਨਾ ਚਿਰ ਅਸੀਂ ਬਾਰ-ਬਾਰ ਜਨਮ ਲੈ ਕੇ ਸੰਸਾਰ 'ਚ ਆਉਂਦੇ ਆ। ਰਵਿਦਾਸ ਮਹਾਰਾਜ ਵੀ ਕਹਿੰਦੇ ਆ, ਕਹਿੰਦੇ ਬਹੁਤ ਜਨਮ ਵਿਛੜੇ ਥੇ ਮਾਧੂ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇ ਦਰਸ਼ਨ ਦੇਖੇ। ਲਓ ਜੀ, ਇਹ ਖੁਲਾਸਾ ਕਰਦਾ ਵੀ ਆਪਾਂ ਹੁਣ ਤੋਂ ਨਹੀਂ ਤੁਰੇ ਆ ਰਹੇ, ਲੱਖ ਚੁਰਾਸੀ ਜੂਨ ਤੋਂ ਅਸੀਂ ਤੁਰੇ ਆ ਰਹੇ। ਮਾਲਕ ਨੇ ਕਿਰਪਾ ਕੀਤੀ। ਕਈ ਕਹਿੰਦੇ ਜੀ ਪਰਮਾਤਮਾ ਸਾਡੇ ਤੇ ਕਿਰਪਾ ਨਹੀਂ ਕਰਦਾ। ਕਿਰਪਾ ਕਰਕੇ ਸਾਨੂੰ ਤਾਈਓ ਮਾਨਸ ਜਾਮਾ ਦੇਤਾ, ਇਸ ਤੋਂ ਵੱਡੀ ਕਿਹੜੀ ਕਿਰਪਾ ਹੈ? ਮਾਨਸ ਜਾਮੇ ਵਿੱਚ ਚੁਰਾਸੀ ਲੱਖ ਜੂਨ ਮਾਨਸ ਜਾਮੇ ਨੂੰ ਤਰਸਦੀ ਹੈ। ਜਿੰਨੇ ਵੀ ਆ ਜਾਨਵਰ ਆ, ਜਿੰਨੇ ਵੀ ਆ ਦਰਖਤ ਵਾ, ਜਿੰਨੇ ਵੀ ਆ ਆਪਾਂ ਆਕਾਰ ਬਣਾਏ ਆ, ਇਹ ਸਭ ਮਾਨਸ ਜਾਮੇ ਨੂੰ ਤਰਸਦੇ ਆ ਵੀ ਸਾਨੂੰ ਮਾਨਸ ਜਾਮਾ ਬਖਸ਼ਿਸ਼ ਕੀਤਾ ਜਾਵੇ। ਮਾਨਸ ਜਾਮੇ ਵਿੱਚ ਹੀ ਪਰਮਾਤਮਾ ਨਾਲ ਮਿਲਾਪ ਹੋ ਸਕਦਾ, ਹੋਰ ਕੋਈ ਜੂਨ ਨਹੀਂ ਕਰ ਸਕਦੀ। ਚੁਰਾਸੀ ਲੱਖ ਜੂਨ ਨਹੀਂ ਕਰ ਸਕਦੀ। ਹੁਣ ਇਹ ਮਾਨਸ ਜਾਮਾ ਜਿਹੜਾ ਸਾਨੂੰ ਮਿਲ ਗਿਆ, ਮਹਾਰਾਜ ਕਹਿੰਦੇ ਤੇਰੇ ਤੇ ਵੱਡੀ ਕਿਰਪਾ ਕੀਤੀ ਅਕਾਲ ਪੁਰਖ ਨੇ, ਮਾਨਸ ਜਾਮਾ ਇਹ ਮਿਲਿਆ। ਇਹ ਮਿਲਿਆ ਕਾਹਦੇ ਵਾਸਤੇ? ਇਹ ਮਿਲਿਆ ਪਰਮਾਤਮਾ ਦੇ ਮਿਲਾਪ ਵਾਸਤੇ, ਹੋਰ ਇਹਦਾ ਕੋਈ ਕਾਰਜ ਨਹੀਂ ਹੈਗਾ। ਜੋ ਵੀ ਆਪਾਂ ਕਰਦੇ ਨਾਲ ਤਾਂ ਜਾਣਾ ਨਹੀਂ, ਇਹ ਪਤਾ ਹੈ ਸਾਨੂੰ। ਤੁਸੀਂ ਬੈਠੇ ਹੋ ਸਾਰੇ, ਤੁਹਾਨੂੰ ਪਤਾ ਹੈ ਨਹੀਂ ਜਾਣਾ, ਪਰ ਫੇਰ ਵੀ ਮਨ ਛੱਡਦਾ ਨਹੀਂ ਇਹਨੂੰ। ਪਤਾ ਵੀ ਹੈ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਪਤਾ ਵੀ ਹੈ ਵੀ ਅਸੀਂ ਆ ਜਿੰਨਾ ਵੀ ਪੈਸਾ ਇਕੱਠਾ ਕੀਤੇ, ਸਾਹ ਆਇਆ ਜਾਂ ਨਾ ਆਇਆ, ਇਹ ਤਾਂ ਇੱਥੇ ਦਾ ਇੱਥੇ ਰਹਿ ਜਾਣਾ। ਮਾਇਆ ਕਰੰਸੀ ਇੱਧਰ ਚੱਲਦੀ ਹੈ, ਉੱਧਰਲੀ ਕਰੰਸੀ ਹੋਰ ਹੈ।
ਪਰ ਪਤਾ ਹੈ, ਪਰ ਫੇਰ ਵੀ ਹਟਦਾ ਨਹੀਂ। ਹਟਦਾ ਕਿਉਂ ਨਹੀਂ? ਪਤਾ ਹੈ ਚੁਗਲੀ ਕਰਨੀ ਪਾਪ ਹੈ, ਪਰ ਫਿਰ ਕਰ ਦਿੰਦਾ ਹੈ। ਪਤਾ ਹੈ ਨਿੰਦਿਆ ਕਰਨੀ ਪਾਪ ਹੈ, ਫਿਰ ਕਰ ਦਿੰਦਾ ਹੈ। ਪਤਾ ਹੈ ਕਿ ਇਹਨੂੰ ਬੇਈਮਾਨੀ, ਚੋਰੀ, ਚਲਾਕੀ ਕਰਨੀ ਪਾਪ ਹੈ, ਇਹ ਫਿਰ ਕਰਦਾ। ਪਰ ਕਿਉਂ ਕਰਦਾ? ਕਿਉਂਕਿ ਇਹ ਪੰਜਾਂ ਦੇ ਪਿੱਛੇ ਲੱਗਦਾ। ਪੰਜਾਂ ਨੇ ਇਸ ਦੇਸ਼ ਦੇ ਵਿੱਚ ਸੁਰਤੀ ਨੂੰ ਖਿਲਾਰਿਆ ਹੋਇਆ ਸਾਡੀ ਨੂੰ। ਆਪਾਂ ਸਵੇਰ ਨੂੰ ਸੁੱਤੇ ਉੱਠਦੇ, ਸਾਰੀਆਂ ਸਾਡੀਆਂ ਸੁਰਤੀਆਂ ਖਿੱਲਰ ਜਾਂਦੀਆਂ ਸੰਸਾਰ ਦੇ ਵਿੱਚ। ਕੋਈ ਕਿਸੇ ਕਰਮ 'ਚ ਫਸ ਜਾਂਦਾ, ਕੋਈ ਕਿਸੇ ਕਰਮ 'ਚ ਫਸ ਜਾਂਦਾ। ਰੱਬ ਦਾ ਚੇਤਾ ਹੀ ਨਹੀਂ ਸਾਨੂੰ, ਨਾ ਸਾਨੂੰ ਰੱਬ ਦਾ ਚੇਤਾ, ਨਾ ਆਪਾਂ ਨੂੰ ਆਪਣੇ ਘਰ ਦਾ ਪਤਾ ਜਿੱਥੇ ਦੇ ਅਸੀਂ ਰਹਿਣ ਵਾਲੇ ਹਾਂ। ਕਬੀਰ ਮਨ ਜਾਣਤ ਸਭ ਬਾਤ, ਕਹਿੰਦੇ ਜਾਣਦਾ ਆ, ਕੱਲ੍ਹ ਨੂੰ ਰੱਬ ਨੂੰ ਦੋਸ਼ ਨਾ ਦੇਈਂ ਕਿ ਪਰਮਾਤਮਾ ਤੂੰ ਮੈਨੂੰ ਆਹ ਨਹੀਂ ਦੱਸਿਆ। ਤੈਨੂੰ ਤਾਂ ਪਤਾ, ਅੰਦਰੋਂ ਤੈਨੂੰ ਦੇ ਰਿਹਾ, ਚੰਗੇ ਮਾੜੇ ਦੀ ਪਛਾਣ ਕਰਾ ਰਿਹਾ ਅੰਦਰੋਂ ਵੀ ਤੇਰੇ ਅੰਦਰ ਕੀ ਤੂੰ ਬਾਹਰ ਕਰਦਾ, ਉਹ ਤੇਰੇ ਅੰਦਰੋਂ ਪਛਾਣ ਹੋ ਰਹੀ ਹੈ। ਜੋ ਆਪਾਂ ਕਰਮ ਕਰਦੇ ਹਾਂ, ਹੱਥਾਂ ਪੈਰਾਂ ਨਾਲ ਕੀਤਾ ਹੋਇਆ ਕਰਮ, ਇਹ ਇੱਕ ਸਮਾਜ ਦੀ ਪਕੜ ਵਿੱਚ ਆਉਂਦਾ ਹੈ, ਕਾਨੂੰਨ ਦੀ ਪਕੜ ਵਿੱਚ ਆਉਂਦਾ ਹੈ। ਆਹ ਜਿਹੜਾ ਦਿਲ ਤੱਕ ਇਹਦੀ ਪਹੁੰਚ ਨਹੀਂ ਹੈ ਇਸ ਸੰਸਾਰ ਦੀ। ਮੇਰੇ ਦਿਲ ਵਿੱਚ ਕੀ ਹੈ ਤੁਹਾਨੂੰ ਕੀ ਪਤਾ? ਤੁਸੀਂ ਮੇਰੇ ਦਿਲ ਨੂੰ ਜਾਣ ਸਕਦੇ ਹੋ ਜਾਂ ਤੁਹਾਡੇ ਦਿਲ ਨੂੰ ਮੈਂ ਜਾਣ ਸਕਦਾ ਹਾਂ? ਕਦੀ ਵੀ ਨਹੀਂ। ਪਰ ਦਿਲ ਤੱਕ ਪਹੁੰਚ ਕਿਹਦੀ ਹੈ? ਪਰਮਾਤਮਾ ਦੀ। ਇਸ ਕਾਇਆ ਅੰਦਰ ਤੋਲ ਤਲਾਵੈ, ਤੋਲਦਾ ਪਿਆ ਮਾਲਕ। ਇਸ ਕਾਇਆ ਅੰਦਰ ਤੋਲ ਤਲਾਵੈ, ਆਪੇ ਹੀ ਤੋਲਣ ਹਾਰਾ। ਆਪ ਤੋਲਦਾ ਪਿਆ, ਕਰੀ ਜੋ ਜੋ ਕਰਨਾ। ਸੰਸਾਰ ਤੁਹਾਨੂੰ ਲੱਖ ਚੁਰਾਸੀ ਉੱਪਰ ਜੂਨ ਤੋਂ ਮਾਨਸ ਜਾਮਾ ਬਖਸ਼ਿਸ਼ ਕਰਤਾ ਮਾਲਕ ਨੇ, ਗਿਣਤੀ ਦੇ ਸਵਾਸ ਦੇ ਤੇ ਹੁਣ ਤੁਹਾਡੀ ਮਰਜ਼ੀ ਹੈ ਗੁਰੂ ਦੇ ਲੇਖੇ 'ਚ ਲਾਉਣੇ ਆ ਕਿ ਤੁਸੀਂ ਆਪਣੀ ਸੰਸਾਰ 'ਚ ਮਰਜ਼ੀ ਕਰਨੀ, ਆਪ ਦੀ ਮਰਜ਼ੀ ਹੈ। ਕਮਾਈ ਚੋਂ ਧੀਆਂ ਪੁੱਤਾਂ ਲਈ ਆਪਾਂ ਕਮਾਉਨੇ ਆ, ਵੱਧ ਤੋਂ ਵੱਧ ਸਾਡੇ ਧੀਆਂ ਪੁੱਤਾਂ ਲਈ ਜੁੜ ਜਾਏ। ਜਦੋਂ ਆਪਾਂ ਹੀ ਨਹੀਂ ਰਹਿਣਾ ਤੇ ਨਿਸ਼ਾਨ ਦੀ ਇੱਥੇ ਨਿਸ਼ਾਨ ਕਿਹੜਾ? ਕੋਈ ਵੀ ਨਹੀਂ ਇੱਥੇ ਨਿਸ਼ਾਨ। ਆਪਾਂ ਰਾਤ ਨੂੰ ਸੌਂ ਜਾਂਦੇ ਆ, ਕੋਈ ਧੀ ਪੁੱਤ ਦਾ ਪਤਾ ਹੁੰਦਾ? ਕੁਛ ਨਹੀਂ ਪਤਾ ਹੁੰਦਾ ਕਿੱਥੇ ਧੀ ਆ, ਕਿੱਥੇ ਪੁੱਤ ਆ, ਕਿੱਥੇ ਔਰਤ ਆ। ਇੱਧਰੋਂ ਭੁਲਾਇਆ ਜਾਂਦਾ, ਅੱਗੇ ਫਿਰ ਜਾ ਕੇ ਸੁਪਨੇ ਵਿੱਚ ਤੁਰਿਆ ਫਿਰਦਾ ਹੈ। ਮਨ ਨੂੰ ਪਤਾ ਹੈ ਕਿ ਆਹ ਕਰਮ ਮੈਂ ਕਰਨ ਲੱਗਾ ਵੀ ਇਹ ਚੰਗਾ ਕਿ ਮਾੜਾ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ ਕਾਹੇ ਕੀ ਕਸਲਾਤ। ਕਹਿੰਦੇ ਹਾਥ ਦੀਪਕ ਕੂਹੇ ਪੜੇ। ਕਹਿੰਦੇ ਹੱਥ ਵਿੱਚ ਦੀਵਾ ਹੈ, ਹਨੇਰੇ 'ਚ ਤੁਰਿਆ ਫਿਰਦਾ, ਹੱਥ ਵਿੱਚ ਦੀਵਾ ਫੇਰ ਖੂਹ 'ਚ ਡਿੱਗ ਪਿਆ। ਦੇਖੋ ਜੇ ਹਨੇਰਾ ਹੋਵੇ, ਅੱਗੇ ਖੂਹ ਹੋਵੇ ਤੇ ਸਾਡੇ ਕੋਲ ਬੈਟਰੀ ਟਾਰਚ ਜਾਂ ਦੀਵਾ ਹੋਵੇ, ਅਸੀਂ ਫੇਰ ਖੂਹ 'ਚ ਡਿੱਗ ਪਈਏ, ਫੇਰ ਪਰਮਾਤਮਾ ਦਾ ਦੋਸ਼ ਥੋੜ੍ਹੀ ਹੈ ਕੋਈ ਵੀ। ਕਹਿੰਦੇ ਹਾਥ ਦੀਪਕ ਕੂਹੇ ਪੜੇ। ਹੁਣ ਆਪਾਂ ਖੂਹ 'ਚ ਡਿੱਗਦੇ ਜਾ ਰਹੇ ਹਾਂ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਆਨ ਕੋਏ। ਫਸਣ ਦਾ ਸਾਨੂੰ ਸਾਰਿਆਂ ਨੂੰ ਪਤਾ, ਮਨ ਸੰਸਾਰ ਦੇ ਵਿੱਚ ਗੰਢਿਆ ਪਿਆ ਸਾਰਿਆਂ ਨਾਲੋਂ, ਫਸੇ ਹੋਏ ਆ ਸਾਰੇ ਜਾਣੇ। ਜੇ ਦੂਜੇ ਨੂੰ ਦੁੱਖ ਹੁੰਦਾ ਆ, ਸਾਡੇ ਮਨ ਤੱਕ ਪਹੁੰਚਦਾ। ਘਰ ਦੇ ਵਿੱਚ ਪਰਿਵਾਰ ਨੂੰ ਕੋਈ ਦੁੱਖ ਆ ਗਿਆ, ਕਦੀ ਸਾਡਾ ਮਨ ਇਹ ਨਹੀਂ ਕਹਿੰਦਾ ਕਿ ਇਹ ਪਰਮਾਤਮਾ ਕੀ ਕਰਮ ਹੈ। ਮੰਨ ਲਓ ਸਾਡਾ ਕੋਈ ਬੱਚਾ ਹੈ, ਧੀ ਹੈ, ਮਾਂ ਹੈ, ਬਾਪ ਹੈ, ਭੈਣ ਹੈ, ਭਾਈ ਹੈ, ਉਹਨਾਂ ਤੇ ਕੋਈ ਦੁੱਖ ਆ ਜਾਂਦਾ, ਉਹਨਾਂ ਦਾ ਪਿਛਲਾ ਕਰਮ ਹੈ ਉਹ ਦੁੱਖ ਜਿਹੜਾ ਆਇਆ, ਪਰ ਚੋਟ ਸਾਨੂੰ ਪਹੁੰਚਦੀ ਆ ਕਿਉਂਕਿ ਅਸੀਂ ਇੱਕ ਦੇ ਨਾਲ ਨਹੀਂ ਜੁੜੇ। ਸਾਨੂੰ ਤਾਂ ਚੋਟ ਪਹੁੰਚਦੀ ਹੈ, ਅਸੀਂ ਇੱਕ ਨਾਲ ਨਹੀਂ ਜੁੜੇ, ਕਿਉਂਕਿ ਉਹਦਾ ਪਿਛਲਾ ਕਰਮ ਹੈ, ਹਿਸਾਬ ਆਪੋ ਆਪਣਾ ਹੈ।
ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਪਿਛਲੇ ਜਨਮ ਦੇ ਸੰਜੋਗੀ ਹੈ, ਔਰਤ, ਮਾਤਾ, ਪਿਤਾ, ਭੈਣ, ਭਾਈ, ਉਹਨਾਂ ਨੂੰ ਦੁੱਖ ਜਦੋਂ ਆਉਂਦਾ ਹੈ ਤੇ ਸਾਨੂੰ ਜ਼ਿਆਦਾ ਹੋ ਜਾਂਦਾ, ਭਾਈ ਅੱਜ ਮੇਰਾ ਮੂਡ ਖਰਾਬ ਆ, ਮੇਰੇ ਤਾਂ ਘਰੇ ਮੇਰਾ ਡੈਡੀ ਨਹੀਂ ਠੀਕ, ਮੰਮੀ ਨਹੀਂ ਠੀਕ। ਕਿਉਂ? ਅਸੀਂ ਸੰਸਾਰੀ ਦਰਿਆਵੀ ਰਿਸ਼ਤਿਆਂ 'ਚ ਮਨ ਫਸਿਆ ਹੈ। ਤੇ ਜਿਹੜੇ ਬੰਦਗੀ ਵਾਲੇ ਹੁੰਦੇ ਨੇ, ਜਿਹੜੇ ਗੁਰਮੁਖ ਜਾਗੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਭਾਈ ਇਹਦਾ ਕਰਮ ਹੈ ਪਿਛਲਾ, ਕੋਈ ਕਰਮ ਇਹਦੇ ਅੱਗੇ ਆ ਗਿਆ, ਉਹ ਹੁਣ ਮਾਲਕ ਹੀ ਕੱਟੇਗਾ। ਇਸ ਕਰਕੇ ਕਹਿੰਦੇ ਭਾਣੇ ਵਿੱਚ ਆਓ, ਭਾਣੇ ਵਿੱਚ। ਭਾਣਾ ਕੀ ਹੈ? ਮਹਾਰਾਜ ਸਮਝਾਉਂਦੇ, ਕਹਿੰਦੇ ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਲਓ, ਸੱਚ ਵਿੱਚ ਉਹੀ ਸਮਾ ਸਕਦਾ ਹੈ, ਮਾਲਕ ਵਿੱਚ ਉਹੀ ਲੀਨ ਹੋ ਸਕਦਾ ਹੈ ਜਿਹਨੇ ਭਾਣੇ ਨੂੰ ਮੰਨਿਆ। ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਸਾਨੂੰ ਗੁਰੂ ਘਰ ਆਉਂਦਿਆਂ ਨੂੰ ਹੋ ਗਏ, ਭਾਣਾ ਨਹੀਂ ਮੰਨਦੇ ਅਸੀਂ, ਗੁਸਤਾਖੀ ਮਾਫ। ਭਾਣਾ ਕੀ ਹੈ? ਦੁੱਖ ਆ ਗਿਆ ਤੇ ਬਹੁਤ ਖੁਸ਼ੀ ਹੈ, ਪਰਮਾਤਮਾ ਜੋ ਤੂੰ ਕਰਦਾ ਠੀਕ ਹੈ, ਤੇਰੇ ਹੁਕਮ ਤੇ। ਆਪਾਂ ਕਹਿੰਦੇ ਆ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਸਾਰਾ ਸੰਸਾਰ ਉਹਦੇ ਹੁਕਮ ਦੇ ਵਿੱਚ ਚੱਲਦਾ ਪਿਆ। ਇੱਕ ਰਪੌਂਸਰਾ ਉੱਤੇ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਸਾਰੀ ਦੁਨੀਆ ਉਹਦੇ ਅੰਡਰ ਚੱਲਦੀ ਪਈ ਹੈ। ਜਦੋਂ ਅਸੀਂ ਉਹਦੇ ਤੋਂ ਉਹਦੇ ਕੀਤੇ ਹੋਏ ਕਰਮ ਤੇ ਕਿੰਤੂ ਪਰੰਤੂ ਕਰਦੇ, ਉਦੋਂ ਮਾਲਕ ਦੇ ਦੋਸ਼ੀ ਬਣ ਜਾਂਦੇ ਆ। ਹੁਣ ਆਪਣੇ ਦੇਖਦੇ ਆ, ਜਦੋਂ ਕੋਈ ਆਪਣੇ ਪਿੰਡਾਂ ਦੇ ਵਿੱਚ ਕੋਈ ਜੀਵ ਮਰ ਜਾਂਦਾ ਆ, ਬੇਣ ਕਿੱਦਾਂ ਪਾਉਂਦੀਆਂ ਬੀਬੀਆਂ, ਪਿੱਟ ਸਿਆਪਾ ਕਰਦੀਆਂ, ਸਭ ਦੋਸ਼ ਹੈ ਉਹ ਪਰਮਾਤਮਾ ਦੇ। ਜਦੋਂ ਹੁਣ ਸਾਡੇ ਰਿਸ਼ਤੇ ਬਣਨ ਤੋਂ ਪਹਿਲਾਂ ਜਦੋਂ ਬੰਦਾ ਦੁਨੀਆ 'ਚ ਆਉਂਦਾ, ਰਿਸ਼ਤਾ ਤਾਂ ਬਾਅਦ 'ਚ ਹੀ ਬਣਦਾ ਨਾ, ਜਦੋਂ ਜਨਮ ਲੈਂਦਾ ਹੈ, ਭਰਾ ਬਣ ਜਾਂਦਾ, ਭੈਣ ਬਣ ਜਾਂਦੀ, ਬਾਅਦ 'ਚ ਰਿਸ਼ਤਾ ਬਣਦਾ ਹੈ। ਉਸ ਤੋਂ ਪਹਿਲਾਂ ਤਾਂ ਰਿਸ਼ਤਾ ਕੋਈ ਨਹੀਂ ਨਾ ਹੁੰਦਾ। ਜਦੋਂ ਜਨਮ ਹੋ ਗਿਆ, ਰਿਸ਼ਤਾ ਆ ਗਿਆ, ਆਇਆ ਕਿੱਥੋਂ? ਉਹਨੂੰ ਕੌਣ ਮਾਤਾ ਦੇ ਗਰਭ ਦੇ ਵਿੱਚ ਤਿਆਰ ਕਰਨ ਵਾਲਾ, ਕੌਣ ਉਹਦਾ ਸਰੀਰ ਬਣਾਉਣ ਵਾਲਾ, ਕੌਣ ਉਹਨੂੰ ਸੰਸਾਰ ਦੇ ਵਿੱਚ ਭੇਜਣ ਵਾਲਾ? ਤੇ ਸੰਸਾਰ 'ਚ ਆ ਕੇ ਰਿਸ਼ਤਾ ਬਣ ਗਿਆ ਜੀ ਸਾਡਾ ਬੱਚਾ, ਧੀ, ਪੁੱਤ, ਭੈਣ, ਭਾਈ, ਮਾਈ। ਉਸ ਤੋਂ ਬਾਅਦ ਜੇ ਆਇਆ ਤਾਂ ਜਾਣਾ ਵੀ ਹੈ, ਸਵਾਸ ਵੀ ਉਹਦੇ ਗਿਣਤੀ, ਤੈਨੂੰ ਕਾਹਦਾ ਦੁੱਖ ਹੋਵੇ? ਹੁਕਮ ਹੀ ਆਉਂਦਾ ਹੈ ਤੇ ਹੁਕਮ ਹੀ ਜਾਂਦਾ ਹੈ। ਮਹਾਰਾਜ ਸਮਝਾਉਂਦੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਬਾਰੀ ਹੈ। ਬਾਰੀ ਬਾਰੀ ਸਭ ਜਾਣਾ ਹੈ। ਕਿਸੇ ਨੇ ਨਿਆਈ ਮੌਤ ਮਰਨਾ ਹੈ, ਜਿਹਦੇ ਜਿੰਨੇ ਸਵਾਸ ਹੈ, ਕਿਸੇ ਨੇ ਬੁਢਾਪੇ ਵਿੱਚ ਜਾਣਾ, ਜਾਣਾ ਤਾਂ ਹੈ ਹੀ ਹੈ। ਫਿਰ ਦੁੱਖ ਕਾਹਦਾ? ਪਤਾ ਅਸੀਂ ਇੱਕ ਸਟੇਸ਼ਨ ਤੇ ਰੁਕੇ ਹੋਏ ਹਾਂ, ਇਹ ਸਟੇਸ਼ਨ ਹੈ ਸੰਸਾਰ। ਯਾਤਰਾ ਤਾਂ ਸਾਡੀ ਪਿੱਛੋਂ ਚੱਲਦੀ ਆ ਰਹੀ ਹੈ। ਇਹ ਸਟੇਸ਼ਨ ਤੇ ਰੁਕੇ ਹਾਂ, ਇੱਥੇ ਦੋਸਤ ਬਣ ਗਏ ਆਪਾਂ। ਜਦ ਆਪਾਂ ਜਦੋਂ ਆਪਣੇ ਆਪਣੇ ਕਰਮ ਕੀਤੇ, ਕਿਸੇ ਨੇ ਕਿੱਧਰ ਨੂੰ ਚੱਲ ਜਾਣਾ, ਕਿਸੇ ਨੇ ਕਿੱਧਰ ਨੂੰ ਚੱਲ ਜਾਣਾ, ਆਪਾਂ ਸਟੇਸ਼ਨ ਤੇ ਰੁਕੇ ਹੋਏ ਹਾਂ। ਤੇ ਸਟੇਸ਼ਨ ਤੇ ਰੁਕੇ ਅਸੀਂ ਦੋਸਤੀ ਬਣਾ ਕੇ, ਯਾਰੀ ਦੋਸਤੀ ਬਣਾ ਕੇ ਵਿੱਚ ਫਸ ਗਏ, ਵੱਜ ਗਏ ਸਟੇਸ਼ਨ ਤੇ, ਜਾਣਾ ਤਾਂ ਆਪਾਂ ਅੱਗੇ ਆ। ਹੁਣ ਇਹ ਜਿਹੜਾ ਮਨ ਵਾ, ਇਹਨੂੰ ਸਾਰਾ ਪਤਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਸੰਤ ਕਿਹਨੂੰ ਕਹਿੰਦੇ ਆ?
ਸੰਤ ਦੀ ਪਛਾਣ ਕੀ ਹੈ? ਸੰਤ ਦੀ ਪਛਾਣ ਕੀ ਹੈ? ਜਦੋਂ ਅਸੀਂ ਜਪਦੇ ਹਾਂ, ਨਾਮ ਜਪਦੇ ਹਾਂ, ਤੇ ਨਾਮ ਜਪ, ਕਹਿੰਦੇ ਨਾਮ ਜਪੋ, ਪਰਮਾਤਮਾ ਨੂੰ ਨਹੀਂ ਕੋਈ ਨਾਮ ਜਪਣ ਦੀ ਲੋੜ। ਜਿਹੜਾ ਦੁਨੀਆ ਚਲਾ ਰਿਹਾ ਉਹ ਕੀ ਗੱਲ ਸਾਡੇ ਨਾਮ ਜਪਣ ਦਾ ਉਹਨੂੰ ਲੋੜ ਹੈ? ਉਹਨੂੰ ਤਾਂ ਕੋਈ ਜਪ ਹੀ ਨਹੀਂ ਸਕਦਾ, ਉਹ ਕਿ ਦੁਨੀਆ ਚਲਾ ਰਿਹਾ, ਪੂਰਾ ਵਰਲਡ, ਪੂਰੀਆਂ ਕੰਟਰੀਆਂ ਉਹਦੇ ਅੰਡਰ ਚੱਲ ਰਹੀਆਂ। ਨਾਮ ਅਸੀਂ ਆਪਣੇ ਵਾਸਤੇ ਜਪਦੇ ਹਾਂ। ਨਾਮ ਜਪਣ ਦੇ ਨਾਲ ਕੀ ਹੁੰਦਾ? ਹੁਣ ਅਸੀਂ ਸਾਡੀ ਆਤਮਾ ਕਹਿੰਦੀ ਵੀ ਤੂੰ ਭਾਈ ਚੋਰੀ ਨਾ ਕਰ, ਇਹ ਕਰੀ ਜਾਂਦਾ। ਮਨ ਪੰਜਾਂ ਪਿੱਛੇ ਲੱਗਾ, ਨਾਮ ਤੋੜਦਾ ਹੈ ਪੰਜਾਂ ਪਿੱਛੇ ਇਹਨੂੰ। ਨਾਮ ਜਪਣਾ ਅਸੀਂ ਆਪਣੇ ਵਾਸਤੇ ਕਿਉਂ ਜਪਦੇ? ਕਿ ਸਾਡੇ ਜਿਹੜੇ ਅੰਦਰ ਵਿਕਾਰ ਆ, ਆਪਣੇ ਮੁੱਖ ਤੇ ਹੋਰ ਆ, ਅੰਦਰ ਹੋਰ ਹੈ। ਅੰਦਰ ਦਾ ਜਿਹੜਾ ਮੁੱਖ ਆ, ਸੂਖਮ ਸਰੀਰ ਦਾ ਮੁੱਖ ਹੈ, ਉਹ ਹੋਰ ਆ। ਕਹਿੰਦੇ ਯਾਰ ਮੂੰਹ ਦਾ ਬੜਾ ਮਿੱਠਾ, ਅੰਦਰੋਂ ਬੜਾ ਕਾਲਾ। ਕਿਉਂ? ਅੰਦਰ ਹੋਰ ਚੱਲਦਾ ਪਿਆ, ਬਾਹਰ ਹੋਰ ਹੈ। ਜੋ ਅੰਦਰ ਉਹੀ ਬਾਹਰ ਪ੍ਰਗਟ ਕਰਨਾ। ਜੇ ਇਹ ਮਨੁੱਖ ਕਰਨ ਲੱਗ ਪਿਆ ਤਾਂ ਸੰਸਾਰ 'ਚ ਕਿਸੇ ਨਾਲ ਦੋਸਤੀ ਨਹੀਂ ਰਹਿ ਜਾਣੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਬਾਬਰ ਨੂੰ ਵੀ ਜਾਬਰ ਕਿਹਾ ਸੀਗਾ, ਕਿਉਂਕਿ ਜੋ ਸੱਚ ਸੀ ਉਹਨੇ ਉਹੀ ਕਿਹਾ। ਭਾਵੇਂ ਕੋਈ ਰਾਜਾ ਤਕੜਾ ਆ ਜਾਏ, ਕੋਈ ਵੀ, ਅਸੀਂ ਤੱਕ ਰਾਜਾ ਆ ਜਾਏ, ਉਹਦੇ ਮਗਰ ਅਗਰਬੱਤੀਆਂ ਲੈ ਲੈ ਘੁੰਮਦੇ ਆ, ਉਹਦੀ ਲੋਕ ਲੱਜਾ ਕਰਦੇ ਆ। ਪਰ ਸੱਚ ਕੀ ਹੈ? ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜੇ ਹਿਰਦੇ ਸੱਚਾ ਹੋਏ। ਆ ਹਿਰਦੇ ਹਿਰਦੇ ਦੇ ਅੰਦਰ ਕੂੜ ਕੀ ਮਲ ਉਤਰੇ, ਜਿਹੜੀ ਮੈਲ ਭਰੀ ਪਈ ਇਸ ਮਨ ਦੇ ਉੱਪਰ ਚੁਗਲੀ, ਨਿੰਦਿਆ, ਈਰਖਾ, ਨਫ਼ਰਤ ਦੀ, ਇਹ ਕੂੜ ਦੀ ਮੈਲ ਜਦੋਂ ਉਤਰੇਗੀ, ਤਨ ਕਰ ਅੱਛਾ ਧੋਏ। ਜਿੱਦਾਂ ਤਨ ਨੂੰ ਤਾਂ ਆਪਾਂ ਸਾਫ਼ ਕਰਦੇ ਆ, ਇਦਾਂ ਹੀ ਮਨ ਨੂੰ ਸਾਫ਼ ਕਰਦਾ ਆ। ਸਿਮਰਨ ਜਿਹੜਾ ਮਨ ਨੂੰ ਸਾਫ਼ ਕਰਦਾ, ਔਗਣ ਘਟਦਾ ਸਾਡਾ। ਜਦੋਂ ਆਪਾਂ ਸਿਮਰਨ ਕਰੀ ਜਾਂਦੇ ਆ, ਸਿਮਰਨ ਕਰੀ ਜਾਂਦੇ ਆ, ਇਹ ਜਿਹੜੇ ਮਨ ਤੋਂ ਮੈਲ ਘੱਟ ਹੋ ਕੇ, ਔਗਣ ਘੱਟ ਹੋ ਕੇ, ਮਨ ਜਿਹੜਾ ਆ ਉਹ ਆਤਮਾ ਦੇ ਪਿੱਛੇ ਲੱਗ ਜਾਂਦਾ, ਆਤਮਾ ਦੇ ਥੱਲੇ ਆ ਜਾਂਦਾ ਘੇਰੇ 'ਚ। ਆਪਣੀ ਡੇਲੀ ਡੇਲੀ ਸ਼ਿਕਾਇਤ ਪਹੁੰਚ ਰਹੀ ਆ ਮਾਲਕ ਨੂੰ, ਅਸੀਂ ਕੀ ਕਰਦੇ ਆ, ਸਾਰੇ ਪਾਸੇ ਦੇਖਦਾ ਵੀ ਆ ਉਹ। ਇਹ ਆਤਮਾ ਦੇ, ਹੁਣ ਆਤਮਾ ਨੇ ਕਿਹਾ ਅੱਜ ਤੂੰ ਬੋਲਣਾ ਨਹੀਂ, ਅੱਜ ਤੂੰ ਚੋਰੀ ਨਹੀਂ ਕਰਨੀ, ਇੱਕ ਚੋਰ ਰੱਖ ਲਓ। ਆਪਾਂ ਕਰਤੀ, ਚੁਗਲੀ ਨਹੀਂ ਕਰਨੀ, ਆਪਾਂ ਕਰਤੀ, ਆਤਮਾ ਸ਼ਿਕਾਇਤ ਕਰਦੀ ਆ ਵੀ ਨਹੀਂ ਲੱਗਦਾ ਮੇਰੇ ਮਗਰ ਮਾਲਕ ਦੇ ਅੱਗੇ। ਜਦੋਂ ਆਪਾਂ ਤੁਰੇ ਆਉਂਦੇ ਨਾਲ ਹੀ ਸਾਡੇ ਆਤਮਾ ਆ। ਜਿੰਨਾ ਚਿਰ ਮਨ ਨਹੀਂ ਮੁਕਤ ਹੁੰਦਾ, ਓਨਾ ਚਿਰ ਆਤਮਾ ਨੇ ਮੁਕਤ ਨਹੀਂ ਹੋਣਾ। ਆਤਮਾ ਨੇ ਤਾਂ ਮਨ ਨੇ ਇਕੱਠਿਆਂ ਨੇ ਸੱਚ ਵਿੱਚ ਸਮਾਉਣਾ ਹੈ। ਇਸੇ ਕਰਕੇ ਜਿਹੜੀ ਆਤਮਾ ਇਹ ਸਾਨੂੰ ਅੰਦਰੋਂ ਆਵਾਜ਼ ਦੇ ਰਹੀ ਆ, ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ। ਅੰਦਰੋਂ ਪੁੱਛੋ ਆਪਣੇ, ਬੰਦਗੀ ਕਰਕੇ, ਸਿਮਰਨ ਕਰਕੇ ਅੰਤਰਮੁਖੀ ਹੋ, ਤੁਹਾਨੂੰ ਅੰਦਰੋਂ ਦੱਸੀ ਜਾਣਾ ਸਭ ਕੁਛ ਇਹਨੇ। ਤੁਹਾਡੇ ਤਾਂ ਅੰਦਰ ਹੀ ਪਰਮਾਤਮਾ ਤੁਹਾਨੂੰ ਦੱਸਣ ਦਿਆ, ਪਰਮਾਤਮਾ ਨਾਲ ਸਲਾਹ ਹੀ ਨਹੀਂ ਕਰਦਾ ਕੋਈ ਵੀ। ਕਹਿੰਦਾ ਯਾਰ ਮੇਰਾ ਮਨ ਨਹੀਂ ਮੰਨਦਾ, ਆਹ ਕੰਮ ਕਰ ਲਈ, ਯਾਰ ਮੇਰਾ ਮਨ ਨਹੀਂ ਮੰਨਦਾ, ਮੇਰੀ ਆਤਮਾ ਨਹੀਂ ਮੰਨਦੀ। ਕਿਉਂਕਿ ਆਪਣੇ ਅੰਦਰ ਹੀ ਵਿਚਾਰ ਚੱਲਦੀ ਆ, ਵਿਚਾਰ ਬਾਹਰ ਦੀ ਤਾਂ ਗੱਲ ਹੀ ਬਾਹਰ ਦੀ ਆ, ਪਹਿਲਾਂ ਅੰਦਰ ਹੀ ਚੱਲਦੀ। ਕਿ ਆਪਾਂ ਇਕੱਲੇ ਬਹਿ ਜਾਂਦੇ ਆ, ਆਪਣੇ ਅੰਦਰ ਹੀ ਸਲਾਹ ਚੱਲੀ ਜਾਂਦੀ ਆ ਆਪਣੇ ਆਪ ਨਾਲ, ਆਹ ਕੰਮ ਮੈਂ ਕਿੱਦਾਂ ਕਰ ਲਵਾਂ, ਮੈਂ ਹੁਣ ਆਹ ਕਰਨਾ, ਮੈਂ ਹੁਣ ਆਹ ਕਰਨਾ, ਨਹੀਂ ਯਾਰ ਆਹ ਨਹੀਂ, ਆਹ ਕਰਨਾ ਹੁਣ। ਫਿਰ ਲਾਉਂਦੀ ਉੱਤੇ ਆਤਮਾ ਮੋਹਰ, ਆਹ ਕਰ ਤੂੰ। ਸੌਦਾ ਕਰਨ ਜਾਂਦੇ ਆ, ਜੇ ਕਿਸੇ ਦੂਜੇ ਨੂੰ ਪੁੱਛੂਗੇ, ਤੁਸੀਂ ਮੰਨ ਲਓ ਤੁਸੀਂ ਕੋਈ ਸੰਸਾਰੀ ਸੌਦਾ ਕਰਨਾ, ਦੂਜੇ ਨੂੰ ਪੁੱਛ ਲਓ, ਉਹ ਬੰਦਗੀ ਵਾਲਾ ਹੈ ਨਹੀਂ, ਉਹਦੇ ਮੁੱਖ ਤੇ ਵੀ ਪੰਜ ਬੈਠੇ ਕਿਤੇ ਵੀ, ਉਹਨੇ ਪੰਜਾਂ ਨੇ ਸਲਾਹ ਦੇ ਦਿੱਤੀ, ਤੁਸੀਂ ਮੰਨ ਲਈ, ਤੁਸੀਂ ਫਸ ਜਾਣਾ। ਜਿਹੜੇ ਗੁਰਮੁਖ ਹੁੰਦੇ ਆ ਉਹ ਸਿਮਰਨ ਕਰਕੇ ਅੰਤਰਮੁਖੀ ਹੋ ਕੇ ਆਤਮਾ ਦੀ ਆਵਾਜ਼ ਨੂੰ ਫੜਦੇ ਆ, ਉਹ ਫੈਸਲਾ ਕਰਦੇ ਆ। ਤੇ ਆਤਮਾ ਦਾ ਫੈਸਲਾ ਤੇ ਪਰਮਾਤਮਾ ਦਾ ਫੈਸਲਾ ਕੋਈ ਮੋੜ ਹੀ ਨਹੀਂ ਸਕਦਾ।
ਤੁਹਾਡੇ ਅੰਦਰ ਆ ਗੁਰਦੁਆਰਾ, ਤੁਸੀਂ ਅੰਦਰੋਂ ਉਸ ਗੁਰਦੁਆਰੇ ਵਿੱਚੋਂ ਸਲਾਹ ਕਰਨੀ ਆਪਣੀ ਆਤਮਾ ਨਾਲ। ਇਹ ਬਹਿ ਕੇ ਦੇਖਣਾ, ਤੁਸੀਂ ਕਿਤੇ ਵੀ ਸਾਈਡ ਤੇ ਜਾਂਦੇ ਹੋ, ਕਰਮ ਕਰਦੇ ਹੋ, ਆਪਣੇ ਆਪ ਨਾਲ ਬਹਿ ਕੇ ਦੇਖੋ ਸਾਡੀ ਆਤਮਾ ਕੀ ਕਹਿੰਦੀ ਹੈ। ਜੇ ਨਹੀਂ ਪਕੜ ਚ ਆਉਂਦੀ, ਥੋੜਾ ਸਿਮਰਨ ਕਰੋ। ਸਿਮਰਨ ਕਰਨ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਵੀ ਸਾਡੇ ਅੰਦਰੋਂ ਕੀ ਆਵਾਜ਼ ਆ ਰਹੀ ਹੈ। ਇਹ ਚੋਰ ਦੇ ਵੀ ਆਉਂਦੀ ਹੈ, ਸਾਧ ਦੇ ਵੀ ਆਉਂਦੀ ਹੈ, ਜਿੱਦਾਂ ਦਾ ਵੀ ਮਨੁੱਖ ਹੈ ਇਸ ਸੰਸਾਰ ਦੇ ਵਿੱਚ, ਸਭ ਦੇ ਅੰਦਰ ਆਉਂਦੀ ਹੈ ਆਤਮਾ ਦੀ ਆਵਾਜ਼। ਫਿਰ ਜਦੋਂ ਆਪਾਂ ਸਿਮਰਨ ਕਰਦੇ ਹਾਂ, ਇਹੀ ਆਤਮਾ ਸਾਨੂੰ ਅੱਗਾ ਦੱਸਦੀ ਆ, ਇਹੀ ਸਾਨੂੰ ਬਚਾਉਂਦੀ ਆ, ਕਿਉਂ ਵੀ ਕਿੱਥੇ ਕੀ ਹੋਣਾ ਹੈ। ਕਈ ਵੇਲੇ ਆਪਾਂ ਕਹਿੰਦੇ ਯਾਰ ਬੱਤੀਆਂ ਦੰਦਾਂ ਦੀ ਜ਼ੁਬਾਨ ਸੱਚੀ ਹੋ ਜਾਂਦੀ ਆ। ਦੰਦਾਂ ਦਾ ਕੋਈ ਰੋਲ ਨਹੀਂ ਹੈਗਾ। ਦੰਦ ਤਾਂ ਇੱਕ ਰੋਟੀ ਖਾਣ ਵਾਸਤੇ ਆ, ਪੰਜਾਂ ਤੱਤਾਂ ਦੇ ਪੁਤਲੇ ਦੇ ਸਰੀਰ ਦੇ ਆ। ਇਹ ਆਤਮਾ ਹੀ ਆ ਸਾਡੇ ਕਈ ਵੇਲੇ ਮੁੱਖ ਤੇ ਬੋਲਦੀ ਆ। ਕਈ ਵੇਲੇ ਕਿ ਮਾਲਕ ਸਾਨੂੰ, ਹੁਣ ਆਪਾਂ ਦੇਖੀਏ ਵੀ ਸਾਨੂੰ ਮਾਲਕ ਕਿੱਦਾਂ ਸਾਡੇ ਕਾਰਜ ਕਰਦਾ ਆਣ ਕੇ, ਸਾਨੂੰ ਤਾਂ ਇਹ ਨਹੀਂ ਪਤਾ ਸਾਡੇ ਮਾਲਕ ਕਿੱਦਾਂ ਕਾਰਜ ਕਰਦਾ। ਕਈ ਵੇਲੇ ਸਾਡੇ ਨਾਲ ਕੋਈ ਜੀਵ ਬੋਲਦਾ ਨਹੀਂ ਹੁੰਦਾ, ਉਹੀ ਸਾਡੀ ਹੈਲਪ ਕਰ ਜਾਂਦਾ। ਮਾਲਕ ਨੇ ਅੰਦਰੋਂ ਹੀ ਵਿਚਾਰ ਦੇਣਾ, ਭਾਵੇਂ ਦੁਸ਼ਮਣ ਨੂੰ ਵੀ ਦੇ ਦੇਵੇ, ਅੰਦਰੋਂ ਹੀ ਫੁਰਨਾ ਦੇਣਾ। ਕਿਤੇ ਆਪਾਂ ਫਸ ਗਏ, ਮੰਨ ਲਓ ਸੰਸਾਰ ਦੇ ਵਿੱਚ ਕੋਈ ਐਸਾ ਗੇੜ ਬਣ ਗਿਆ, ਕਿਤੇ ਫਸ ਗਏ, ਦੂਜਾ ਜੀਵ ਖੜਾ ਕਰਕੇ ਉਹਨੇ ਫੁਰਨਾ ਅੰਦਰੋਂ ਦੇ ਕੇ ਉਹ ਦੂਜਾ ਜੀਵ ਤੁਹਾਡੀ ਹੈਲਪ ਕਰ ਦੇਗਾ। ਤੇ ਅਸੀਂ ਕੀ ਕਰਦੇ ਹਾਂ? ਉਹਦੀ ਵਾਹ ਵਾਹ ਕਰਨ ਲੱਗ ਪੈਂਦੇ ਹਾਂ ਵੀ ਇਹ ਬੰਦੇ ਨੇ ਸਾਡੀ ਹੈਲਪ ਕੀਤੀ, ਸ਼ਾਬਾਸ਼, ਬਹੁਤ ਧੰਨਵਾਦ। ਪਰ ਉਹਦੇ ਪਿੱਛੇ ਕੋਈ ਹੋਰ ਹੁੰਦਾ, ਉਹ ਪਰਮਾਤਮਾ ਕਰਦਾ ਸਾਡੀ ਹੈਲਪ। ਚੌਵੀ ਘੰਟੇ ਸਾਡੀ ਸਟੇਜ ਤੇ ਪਰਮਾਤਮਾ ਆ ਕੇ ਸਾਡੀ ਰੱਖਿਆ ਕਰਦਾ ਹੈ, ਇੰਨਾ ਪਿਆਰ ਕਰਦਾ ਸਾਨੂੰ ਪਰਮਾਤਮਾ। ਇੱਕ ਮੁਸਲਮਾਨ ਵੀਰ ਸੀ, ਉਹ ਕਹਿੰਦਾ ਭਾਈ ਸਾਹਿਬ ਨੜਿਨਵੇਂ ਮਾਵਾਂ ਜਿੰਨਾ ਪਿਆਰ ਕਰਦਾ ਹੈ ਅੱਲਾ, ਇੰਨਾ ਮਾਲਕ ਕਰਦਾ, ਉਹਦਾ ਕਿਸੇ ਨਾਲ ਵੈਰ ਨਹੀਂ। ਕਿਤੇ ਆਪਾਂ ਵਸਦੇ ਹਾਂ ਤੇ ਉਹਨੂੰ ਦੁੱਖ ਸਾਡੇ ਨਾਲੋਂ ਜ਼ਿਆਦਾ ਹੁੰਦਾ ਹੈ, ਕਿਉਂਕਿ ਸਾਰੇ ਆਪਾਂ ਬੱਚੇ ਆ ਉਹਦੇ, ਸਾਰੇ ਆਪਾਂ ਉਹਦੇ ਬੱਚੇ ਆ। ਇੱਕ ਪਿਤਾ ਇੱਕ ਸਕੇ ਹਮ ਬਾਰਕ। ਹੁਣ ਜਿਹੜੀ ਅੰਦਰ ਆਤਮਾ ਹੈ, ਇਹ ਸਾਨੂੰ ਸਾਰਾ ਗਾਈਡਲਾਈਨ ਦੇ ਰਹੀ ਹੈ ਅੰਦਰੋਂ, ਪਰ ਅੰਦਰ ਤਾਂ ਜਾਣਾ ਪਊਗਾ ਨਾ। ਅੰਦਰ ਨਹੀਂ ਆਪਾਂ ਜਾਂਦੇ। ਅੰਦਰ ਜਾਣ ਵਾਸਤੇ ਸਾਨੂੰ ਸਿਮਰਨ ਕਰਨਾ ਪੈਣਾ ਹੈ। ਸਿਮਰਨ ਦਾ ਮਤਲਬ ਕੀ ਹੈ? ਆਪਣੇ ਆਪ ਨੂੰ ਸਾਧਣਾ। ਹੁਣ ਜਿਹੜਾ ਸਾਡਾ ਮਨ ਆ, ਇਹ ਕਮਜ਼ੋਰ ਹੋਣ ਕਰਕੇ ਇਹ ਪੰਜਾਂ ਦੂਤਾਂ ਦੇ ਮਗਰ ਲੱਗ ਕੇ ਇਸ ਸੰਸਾਰ ਦੇ ਵਿੱਚ ਫਸ ਜਾਂਦਾ ਹੈ ਤੇ ਸੰਸਾਰ ਨੂੰ ਆਪਣਾ ਮੰਨ ਕੇ ਬੈਠੇ। ਹੁਣ ਆਪਾਂ ਸਾਰਾ ਕੁਝ ਸੰਸਾਰ ਨੂੰ ਆਪਣਾ ਮੰਨਿਆ ਹੈ। ਸੱਚ ਆ ਸਾਧ ਸੰਗਤ ਜੀ, ਸੱਚ ਹੈ, ਇਹ ਸੰਸਾਰ ਨੂੰ ਆਪਣਾ ਮੰਨਿਆ ਹੈ। ਪਰ ਜਦੋਂ ਅਸੀਂ ਬੰਦਗੀ ਦੇ ਨਾਲ ਜੁੜ ਗਏ, ਇਹ ਬੰਦਗੀ ਇੱਕ ਐਸੀ ਚੀਜ਼ ਹੈ, ਵਾਹਿਗੁਰੂ ਮੰਤਰ ਇੱਕ ਐਸਾ ਹੈ, ਇਹਨੇ ਸੰਸਾਰ ਨਾਲੋਂ ਤੋੜ ਦੇਣਾ ਮੋਹ ਅੰਦਰੋਂ। ਇੱਥੇ ਤੱਕ ਮੋਹ ਟੁੱਟ ਜਾਂਦਾ, ਆਪਣੇ ਬੱਚੇ ਵੀ ਪਰਾਏ ਲੱਗਣ ਲੱਗ ਪੈਂਦੇ ਆ। ਇੱਥੇ ਤੱਕ ਮੋਹ ਟੁੱਟ ਜਾਂਦਾ ਹੈ ਕਿ ਹਰ ਇੱਕ ਮਨੁੱਖ ਇੱਕ ਮਾਸ ਚਮੜੇ ਦਾ ਆ ਪੰਜਾਂ ਤੱਤਾਂ ਦਾ ਪੁਤਲਾ ਹੀ ਲੱਗਦਾ ਹੈ ਵੀ ਜੋਤ ਦੇ ਵਿੱਚ ਹੋਰ ਹੈ। ਇੱਥੇ ਤੱਕ ਮੋਹ ਟੁੱਟ ਜਾਂਦਾ, ਆਪਾਂ ਨੂੰ ਤੁਰਦੇ ਫਿਰਦਿਆਂ ਆਪਾਂ ਦੋ ਲੱਗਣ ਲੱਗ ਪੈਂਦੇ, ਸਰੀਰ ਹੋਰ ਮਨ ਹੋਰ।
ਇੱਥੇ ਤੱਕ ਮੋਹ ਸਾਡਾ ਟੁੱਟ ਜਾਂਦਾ ਹੈ। ਇਸ ਕਰਕੇ ਆਪਾਂ ਸਾਰੇ ਜਾਣੇ ਕਾਲ ਦੇ ਦਾਇਰੇ 'ਚ ਬੈਠੇ ਹੋਏ ਆ। ਇਹ ਕਾਲ ਦਾ ਦਾਇਰਾ ਹੈ ਜਿੱਥੇ ਆਪਾਂ ਬੈਠੇ ਹਾਂ। ਚਾਹੇ ਇੱਥੇ ਬਹਿ ਜਾਓ, ਚਾਹੇ ਕੈਨੇਡਾ ਚਲ ਜਾਓ, ਚਾਹੇ ਅਮਰੀਕਾ ਚਲ ਜਾਓ, ਚਾਹੇ ਇੰਡੀਆ ਚਲ ਜਾਓ, ਜਿੱਥੇ ਵੀ ਜਾਵਾਂਗੇ ਪੰਜ ਦੂਤ ਸਾਡੇ ਨਾਲ ਹੀ ਰਹਿਣੇ ਆ। ਇਹ ਸਰੀਰ ਦੇ ਅੰਦਰ ਬੈਠੇ ਆ। ਇਸੇ ਕਰਕੇ ਹੁਣ ਤੁਸੀਂ ਦੇਖ ਲਓ, ਜਿਹਨਾਂ ਕੋਲ ਜ਼ਿਆਦਾ ਪੈਸਾ ਉਹ ਵੀ ਚੀਕਾਂ ਮਾਰਨ ਦੇ ਆ, ਜਿਹਨਾਂ ਕੋਲ ਜ਼ਿਆਦਾ ਪੈਸਾ ਉਹ ਵੀ ਚੀਕਾਂ ਮਾਰਦੇ ਆ। ਮਹਾਰਾਜ ਕਹਿੰਦੇ ਆ ਵੀ ਆਪਾਂ ਦੇਖਦੇ ਆ ਵੀ ਗੱਡੀਆਂ ਕਾਰਾਂ ਸਭ ਕੁਛ ਆ ਕੋਲ, ਪਰ ਮਨ ਜਿਹੜਾ ਦੁਖੀ ਆ। ਕਿਉਂ ਦੁਖੀ ਆ? ਮਹਾਰਾਜ ਸਮਝਾਉਂਦੇ, ਕਹਿੰਦੇ ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਉਹ ਚਿੰਤਾ ਰੋਗ ਵਿੱਚ ਫਸੇ ਹੋਏ ਨੇ ਜਿੰਨੇ ਵੀ ਵੱਡੇ ਸੰਸਾਰ ਦੇ। ਫਿਰ ਕਹਿੰਦੇ ਕੌਣ ਵੱਡੇ? ਹੁਣ ਆਹ ਕੱਲ੍ਹ ਨੂੰ ਵੋਟਾਂ ਪੈਣੀਆਂ, ਆਪਾਂ ਨੂੰ ਪਤਾ ਹੀ ਹੈ ਨਾ ਕੱਲ੍ਹ ਨੂੰ ਵੋਟਾਂ ਪੈਣੀਆਂ ਆ। ਸਾਰੇ ਜਿੰਨੇ ਵੀ ਆ ਚਾਪਲੂਸੀਆਂ ਕਰੀ ਜਾਣੀਆਂ ਨਹੀਂ ਇੱਕ ਦੂਜੇ ਦੀਆਂ ਵੋਟਾਂ। ਜਿੱਦਣ ਵੋਟਾਂ ਪੈ ਗਈਆਂ ਬਾਅਦ ਚ ਉਹਨੇ ਫੇਰ ਪਾਲਟੀ ਮਾਰ ਦੇਣੀ ਇਹਨਾਂ ਨੇ। ਕਿਉਂਕਿ ਮਨੁੱਖ ਕੀ ਕਰਦਾ ਹੈ, ਅੰਦਰੋਂ ਹੋਰ ਬਾਹਰੋਂ ਹੋਰ ਹੈ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਕਹਿੰਦੇ ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਕਿਹੜਾ ਵੱਡਾ ਸੰਸਾਰ 'ਚ? ਮਾਇਆ ਵੱਡੀ ਹੈ। ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਵੱਡਾ ਆ ਸੰਸਾਰ 'ਚ, ਭਾਵੇਂ ਦਰਿਆਵੀ ਤੌਰ ਤੇ ਉਹਦੇ ਕੋਲ ਕੁਛ ਨਹੀਂ ਹੈਗਾ, ਪਰ ਉਹ ਇੱਕ ਮਾਲਕ ਨਾਲ ਜੁੜਿਆ ਹੈ। ਉਹਦਾ ਦਰਗਾਹ ਦੇ ਵਿੱਚ ਸਨਮਾਨ ਹੋਣਾ ਜਾਣ ਤੋਂ ਬਾਅਦ। ਅਸਾਂ ਆਪਾਂ ਹੁਣ ਸੰਗਤ 'ਚ ਆਏ ਹਾਂ ਨਾ, ਸਾਧ ਸੰਗਤ ਜੀ, ਇੱਥੇ ਆ ਕੇ ਨਾਮ ਜਪਦੇ ਹਾਂ। ਭਾਈ ਮਨਜੀਤ ਸਿੰਘ ਜੀ ਨੇ ਨਾਮ ਜਪਾਇਆ, ਆਪਾਂ ਇੱਥੇ ਨਾਮ ਜਪਦੇ ਹਾਂ। ਕਈ ਵੇਲੇ ਆਪਾਂ ਕਾਹਲੀ ਕਰਦੇ ਹਾਂ ਵੀ ਨਾਮ ਤਾਂ ਜਾਂਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ, ਵੀ ਸਾਨੂੰ ਆਹ ਚੀਜ਼ ਨਹੀਂ ਮਿਲੀ। ਬੀਜ ਪਾਤਾ ਨਾ ਖੇਤ ਦੇ ਵਿੱਚ, ਸੁਭਾਗਾ ਮਾਰ ਦੇਣਾ ਉੱਪਰ, ਥੋੜ੍ਹੇ ਦਿਨਾਂ ਬਾਅਦ ਨਿਕਲਦਾ ਹੈ, ਫਿਰ ਉਹਨੂੰ ਪਾਣੀ ਲਾਈਦਾ, ਉਹਦੇ ਚੋਂ ਗੰਦ ਮਾਰੀਦਾ, ਫਿਰ ਉਹ ਜੋ ਤਕੜਾ ਹੁੰਦਾ ਫਿਰ ਲੱਗਦਾ ਉਹਨੂੰ ਜਾ ਕੇ। ਆਪਾਂ ਕਣਕ ਹੀ ਬੀਜ ਲੈਂਦੇ, ਫਿਰ ਹੀ ਦਾਣਾ ਪੈਂਦਾ ਅੱਗੇ ਜਾ ਕੇ। ਆਹ ਜਿਹੜਾ ਤੁਸੀਂ ਇੱਥੇ ਸਿਮਰਨ ਕਰਦੇ ਆ, ਸੰਗਤ 'ਚ ਆਉਂਦੇ ਆ ਨਾ, ਇਹ ਮੌਤ ਦੇ ਟਾਈਮ 'ਤੇ ਪਤਾ ਲੱਗਣਾ ਇਹਦਾ ਇਹਦਾ ਫਲ ਕੀ ਹੈ। ਇਹ ਸੱਚਾਈ ਹੈ ਟੱਲ। ਕਈ ਵੇਲੇ ਆਪਾਂ ਨੂੰ ਸੰਸਾਰ ਦੇ ਵਿੱਚ ਅਸੀਂ ਮੰਗਦੇ ਹਾਂ ਵੀ ਆਹ ਚੀਜ਼ ਸਾਨੂੰ ਮਿਲ ਜਾਏ ਪਰਮਾਤਮਾ ਕੋਲੋਂ, ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ, ਸਾਨੂੰ ਆਹ ਮਿਲਣੀ ਚਾਹੀਦੀ ਆ, ਉਹ ਮਿਲਦੀ ਨਹੀਂ। ਪਰਮਾਤਮਾ ਨੂੰ ਪਤਾ ਆ ਵੀ ਆਹ ਚੀਜ਼ ਮੈਂ ਇਹਨੂੰ ਲੈ ਕੇ ਦੇਤੀ ਤੇ ਇਹ ਹੁਣ ਛੋਟਾ ਬੱਚਾ ਹੁੰਦਾ ਘਰ 'ਚ, ਉਹ ਕਈ ਵੇਲੇ ਮੋਟਰਸਾਈਕਲ ਮੰਗਦਾ, ਆਪਾਂ ਨਹੀਂ ਲੈ ਕੇ ਦਿੰਦੇ ਵੀ ਨਹੀਂ ਲੈ ਕੇ ਦੇਣਾ ਇਹਨੂੰ, ਹੋ ਸਕਦਾ ਕੱਲ੍ਹ ਨੂੰ ਕਿਤੇ ਮਾਰੂਗਾ, ਸੱਟ ਲਵਾਊਗਾ। ਤੇ ਜਦੋਂ ਵੱਡਾ ਹੋ ਜਾਏ ਫਿਰ ਇਹ ਕਹਿੰਦਾ ਭਾਵੇਂ ਬੁਲਟ ਲੈ ਲਾ। ਕਿਉਂ? ਪਰਮਾਤਮਾ ਨੂੰ ਪਤਾ ਵੀ ਆਹ ਚੀਜ਼ ਇਹਨੂੰ ਦੇਣੀ ਆ ਕਿ ਨਹੀਂ ਦੇਣੀ, ਉਹਨੂੰ ਸਭ ਪਤਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਟੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਘਰ ਵਿੱਚ ਕੋਈ ਕਮੀ ਨਹੀਂ, ਸਿਰਫ ਕਮੀ ਕਿਹਦੇ ਵਿੱਚ ਆ? ਸਾਡੇ ਵਿੱਚ। ਸਾਡੇ ਵਿੱਚ ਵੀ ਕਮੀ ਨਹੀਂ, ਕਿਉਂਕਿ ਸਾਡਾ ਮਨ ਸੌਂ ਗਿਆ। ਇਹ ਪੰਜ ਦੂਤ ਅੰਦਰ ਬੈਠੇ, ਪੰਜ ਨੁਮਾਇੰਦੇ, ਪੰਜ ਚੋਰ। ਹੁਣ ਕਈ ਜੀਵ ਕਹਿੰਦੇ ਸਾਨੂੰ ਬਾਹਰੋਂ ਜੀ ਕੋਈ ਭੂਤ ਚੁੜੈਲ ਦਾ ਡਰ ਹੁੰਦਾ, ਰਾਤ ਨੂੰ ਕੋਈ ਦੇਖਦੇ ਹਾਂ ਆਪਾਂ ਜੀਵ ਕਿਤੇ ਜਾਂਦੇ ਨਹੀਂ, ਕਹਿੰਦੇ ਆਹ ਜਗ੍ਹਾ ਮਾੜੀ ਆ ਫਲਾਨਾ। ਇੱਕ ਮਨੁੱਖ ਨਾਮ ਨਹੀਂ ਨਾ ਜਪਦਾ, ਉਹ ਭੂਤਾਂ ਤੋਂ ਵੀ ਭੈੜਾ ਹੈ।
ਜਿਹੜਾ ਨਾਮ ਨਹੀਂ ਜਪਦਾ, ਰੱਬ ਦੇ ਰਸਤੇ ਤੇ ਨਹੀਂ ਚੱਲਦਾ, ਸੇਮ ਭੂਤਾਂ ਉਹਦੀ ਮੁੱਖ ਤੇ ਇਹ ਪੰਜ ਦੂਤ ਬੋਲਣਗੇ, ਉਹਦੀਆਂ ਅੱਖਾਂ ਦੀ ਦ੍ਰਿਸ਼ਟੀ ਤੇ ਪੰਜ ਹੋਣਗੇ, ਉਹਦੀਆਂ ਕੰਨਾਂ ਤੇ, ਉਹਦੀਆਂ ਗਿਆਨ ਇੰਦਰੀਆਂ ਦੇ ਪੰਜ ਬੈਠੇ ਹੁੰਦੇ ਆ। ਉਹ ਜਿੱਥੇ ਵੀ ਬੈਠੇਗਾ ਨਫ਼ਰਤ ਪੈਦਾ ਕਰ ਦੇਗਾ। ਤੇ ਜਿੱਥੇ ਇੱਕ ਅਭਿਆਸੀ ਹੋਏਗਾ, ਰੱਬ ਨਾਲ ਜੁੜਿਆ ਹੋਇਆ ਬੈਠੇਗਾ, ਉਹ ਜਿੱਥੇ ਵੀ ਬੈਠੇਗਾ ਉੱਥੇ ਹੀ ਆਨੰਦ ਬਣ ਜਾਏਗਾ। ਹੁਣ ਆਪਾਂ ਗੁਰੂ ਘਰ ਬੈਠੇ ਹਾਂ, ਇੱਥੇ ਤਾਂ ਕਿੰਨਾ ਆਨੰਦ ਬਣਿਆ, ਇਹ ਉੱਥੇ ਆਨੰਦ ਬਣ ਜਾਏਗਾ। ਕਿਉਂਕਿ ਮਾਲਕ ਨੇ ਸਾਡੇ ਇੱਕ ਚੌਵੀ ਘੰਟਿਆਂ ਦੇ ਵਿੱਚ ਇੰਨੇ ਕਾਰਜ ਕਰਦਾ ਪਰਮਾਤਮਾ, ਇੰਨੇ ਕਾਰਜ ਕਰਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਸੁੱਤੇ ਹੁੰਦੇ ਹਾਂ। ਸੌਣ ਤੋਂ ਬਾਅਦ ਸਾਡਾ ਸਰੀਰ ਵਾ। ਇੱਕ ਚੀਜ਼ ਹੋਰ, ਆਪਾਂ ਬੰਦਗੀ ਕਰਦੇ ਨਾ ਐਦਾਂ ਬਹਿ ਕੇ, ਐਦਾਂ ਬੰਦਗੀ ਕਰਦੇ ਕਰਦੇ ਮਨ ਨਿਕਲ ਗਿਆ ਸਰੀਰ ਚੋਂ, ਤੇ ਸਰੀਰ ਐਦਾਂ ਹੀ ਰਹਿੰਦਾ ਮਗਰ, ਐ ਨਹੀਂ ਹੋਊਗਾ। ਕਿਉਂ? ਮਾਲਕ ਆ ਕੇ ਰੱਖਿਆ ਕਰਦਾ ਇਸ ਸਰੀਰ ਦੀ। ਪਰਮਾਤਮਾ ਸਾਡੇ ਅੰਗ ਸੰਗ ਹੈ। ਹੁਣ ਸਾਡਾ ਪਰਿਵਾਰ ਤਾਂ ਇੰਡੀਆ ਬੈਠਾ ਹੈ, ਸਭ ਤੋਂ ਸਾਡੇ ਨੇੜੇ ਕੀ ਹੈ? ਪਰਮਾਤਮਾ। ਮੁਸਲਮਾਨ ਕਹਿੰਦੇ ਆ ਸ਼ਾਹ ਰਗ ਤੋਂ ਨੇੜੇ ਹੈ। ਬਾਬਾ ਰਵਿਦਾਸ ਜੀ ਕਹਿੰਦੇ ਗੁਰਬਾਣੀ ਗੁਰੂ ਵਿੱਚ ਕਹਿੰਦੇ, ਕਹਿ ਰਵਿਦਾਸ ਹਾਥ ਪੈਰ ਨੇੜੇ, ਹੱਥਾਂ ਪੈਰਾਂ ਤੋਂ ਵੀ ਨੇੜੇ, ਸਹਿਜੇ ਹੋਈ ਸੋ ਹੋਈ। ਆ ਨੇਤਰ ਦੋ ਨੇ, ਸਾਹਮਣੇ ਇੱਕ ਦੇਖ ਰਹੇ ਨੇ। ਦੋ ਨੇਤਰ ਨੇ, ਸਾਹਮਣੇ ਇੱਕ ਦੇਖ ਰਹੇ ਨੇ। ਜਦੋਂ ਗੱਡੀ ਦੀਆਂ ਲਾਈਟਾਂ ਹੁੰਦੀਆਂ ਕ੍ਰਾਸ ਹੁੰਦੀਆਂ, ਉਹ ਉਹ ਲਾਈਟਾਂ ਕ੍ਰਾਸ ਹੁੰਦੀਆਂ, ਐਦਾਂ ਇੱਕ ਬਣਦੀ ਜਾ ਕੇ ਅੱਗੇ। ਹੁਣ ਆਹ ਨੇਤਰ ਦੋ ਨੇ, ਸਾਹਮਣੇ ਇੱਕ ਦੇਖਦੇ ਨੇ, ਸਮ ਕਰਨੇ ਆ। ਕਿਉਂਕਿ ਆਹ ਹੁਣ ਤੁਸੀਂ ਮੈਨੂੰ ਦੇਖਦੇ, ਮੈਂ ਤੁਹਾਨੂੰ ਦੇਖਦਾ, ਇਹ ਪਰਮਾਤਮਾ ਦੇ ਵਿੱਚ ਦੀ ਦੇਖ ਹੋ ਰਿਹਾ। ਪਰਮਾਤਮਾ ਦਾ ਪ੍ਰਕਾਸ਼ ਹੈ। ਪਾਨੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਪ੍ਰਕਾਸ਼ ਰੂਪ ਪਰਮਾਤਮਾ। ਆਪਾਂ ਇੱਕ ਦੂਜੇ ਨੂੰ ਦੇਖੀ ਜਾਂਦੇ ਮਾਇਆ ਨੂੰ। ਇਹ ਜਿੰਨੀ ਨਿਗਾਹ ਅਸੀਂ ਆਪਣੇ ਲਾਗੇ ਲਿਆਵਾਂਗੇ ਜਾਂ ਥੋੜ੍ਹਾ ਜਿਹਾ ਮੁੱਖ ਚੱਕ ਕੇ ਸੰਸਾਰ ਦੇ ਵਿੱਚ ਚੱਲਾਂਗੇ, ਉੱਪਰ ਰੱਖਾਂਗੇ, ਵਿਚਾਰਾਂ ਤੋਂ ਰਹਿਤ ਰਵਾਂਗੇ, ਉਨੀ ਕਿਰਪਾ ਹੁੰਦੀ ਜਾਊਗੀ। ਸੋ ਇਸੇ ਕਰਕੇ ਅਭਿਆਸ ਕਰਨਾ ਹੈ। ਮਨ ਨੂੰ ਸਭ ਕੁਝ ਪਤਾ ਹੈ, ਮਨ ਨੂੰ ਚੰਗੇ ਮਾੜੇ ਦੀ ਪਛਾਣ ਹੈ, ਕੀ ਮੈਂ ਕਰਦਾ, ਮੈਂ ਕੀ ਕਰਦਾ ਹੁਣ ਤੁਹਾਨੂੰ ਤਾਂ ਨਹੀਂ ਨਾ ਪਤਾ, ਮੇਰੇ ਅੰਦਰ ਕੀ ਹੈ ਤੁਹਾਨੂੰ ਨਹੀਂ ਪਤਾ, ਇਹ ਮਨ ਨੂੰ ਪਤਾ ਹੈ ਸਭ ਕੁਝ। ਤੇ ਉੱਥੇ ਕਿੱਦਾਂ ਵੀ ਝੂਠ ਬੋਲਾਂਗੇ ਜਦੋਂ ਮਹਾਰਾਜ ਕਹਿੰਦੇ ਆ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਜਦੋਂ ਲੇਖਾ ਹੋਣਾ ਮਹਾਰਾਜ ਨੇ ਕਹਿਣਾ ਤੈਨੂੰ ਤਾਂ ਮੈਂ ਕਿਹਾ ਸੀ ਅੰਦਰੋਂ, ਅੰਦਰੋਂ ਤੈਨੂੰ ਕਿਹਾ ਸੀ ਆਹ ਕੰਮ ਨਾ ਕਰ, ਤੂੰ ਪੰਜਾਂ ਮਗਰ ਲਾ ਕੇ ਕੀਤਾ, ਪਰ ਇੱਥੇ ਡੰਨ। ਸੋ ਇਸ ਕਰਕੇ ਸਾਧ ਸੰਗਤ ਜੀ ਆਪਾਂ ਕੋਸ਼ਿਸ਼ ਕਰਨੀ ਆ ਆਪਣੇ ਮਨ ਦੇ ਪਿੱਛੇ ਲੱਗਣਾ ਹੈ, ਮਨ ਦੇ ਪਿੱਛੇ ਨਹੀਂ, ਆਤਮਾ ਦੇ ਪਿੱਛੇ, ਜਿਹੜੀ ਅੰਦਰੋਂ ਆਵਾਜ਼ ਆ ਰਹੀ ਆ, ਠੀਕ ਹੈ ਜੀ। ਤੇ ਮਨ ਜਿਹੜਾ ਚੋਰਾਂ ਨਾਲ ਰਲਦਾ, ਤੇ ਇਹ ਤਾਂ ਤੁਸੀਂ ਲੱਗ ਸਕਦੇ ਜੇ ਬੰਦਗੀ ਕਰੋਗੇ। ਤੇ ਹਜੇ ਮਨ ਨਾ ਬੰਦਗੀ ਹੋਣ ਕਰਕੇ ਇਹ ਖੂਹੇ ਵਿੱਚ ਡਿੱਗਦਾ ਪਿਆ। ਆਓ ਹੁਣ ਆਪਾਂ ਥੋੜ੍ਹਾ ਜਿਹਾ ਅਭਿਆਸ ਕਰੀਏ, ਕਿਉਂਕਿ ਸਮਾਂ ਜਿਹੜਾ ਸਮਾਪਤੀ ਹੋਣ ਵਾਲਾ ਹੈ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਸਾਧ ਸੰਗਤ ਜੀ, ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਵਾਹਿਗੁਰੂ।